ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਤੇ ਮੋਹ ਦੀਆਂ ਤੰਦਾਂ ਐਗਜੀਬਿਸ਼ਨ ਹੋਣ ਜਾ ਰਹੀ ਹੈ ਜੀ ਪਿੰਡ ਜੋਗੇਵਾਲਾ, ਤਹਿਸੀਲ ਡੱਬਵਾਲੀ ਤੇ ਜ਼ਿਲ੍ਹਾ ਸਰਸਾ। ਇਸ ਐਗਜੀਬਿਸ਼ਨ ਨੂੰ ਆਰਗੇਨਾਈਜ਼ ਕਰ ਰਹੇ ਨੇ ਸਾਡੇ ਭੈਣ ਅਮਨਦੀਪ ਕੌਰ, ਪਹਿਰਾਵਾ ਬੁਟੀਕ ਚੰਡੀਗੜ੍ਹ, ਅਤੇ ਸਪਾਂਸਰ ਕਰ ਰਹੇ ਨੇ ਅਮਨ ਸਰਾਂ ਪੰਜਾਬੀ ਬੁਟੀਕ ਜੋਗੇਵਾਲਾ। ਤੇ ਜਿੰਨਾ ਜਿੰਨਾ ਭੈਣ ਭਰਾਵਾਂ ਨੇ ਇਸ ਐਗਜੀਬਿਸ਼ਨ ਦੇ ਵਿੱਚ ਆਪਣੀ ਸਟਾਲ ਸੀਟ ਬੁੱਕ ਕਰਵਾਉਣੀ ਹੈ, ਉਹ ਦਿੱਤੇ ਹੋਏ ਨੰਬਰਾਂ ਦੇ ਉੱਤੇ ਜਲਦੀ ਜਲਦੀ ਸੰਪਰਕ ਕਰਕੇ ਆਪਣੀਆਂ ਸੀਟਾਂ ਬੁੱਕ ਕਰਾ ਸਕਦਾ, ਕਿਉਂਕਿ ਸੀਟਾਂ ਬਹੁਤ ਹੀ ਲਿਮਟਿਡ ਨੇ, ਹਨਾ। ਤੇ ਇਸ ਐਗਜੀਬਿਸ਼ਨ ਦੇ ਸਪੈਸ਼ਲ ਗੈਸਟ ਹੋਣਗੇ ਸਾਡੇ ਭੈਣ ਹਰਦੀਪ ਧਾਲੀਵਾਲ ਤੇ ਉਹਨਾਂ ਦੇ ਨਾਲ ਸਿਮਰਨ ਬਰਾੜ ਤੇ ਸਾਡੇ ਭਰਾ ਹਰਮੇਲ ਹੈਰੀ ਖੇਤਾਂ ਵਾਲੇ ਬਲੌਗਰ, ਤੇ ਆਪਾਂ ਵੀ ਆ ਰਹੇ ਹਾਂ ਬਈ, ਤੇ ਤੁਸੀਂ ਵੀ ਜ਼ਰੂਰ ਪਹੁੰਚਣਾ ਸਾਰੇ ਭੈਣ ਭਰਾਵਾਂ ਨੇ। ਫ੍ਰੀ ਐਂਟਰੀ ਹੈ ਤੇ ਡੇਟ ਨੋਟ ਕਰ ਲਓ, ਪੰਜ ਅਗਸਤ ਦੋ ਹਜ਼ਾਰ ਪੱਚੀ, ਦਿਨ ਮੰਗਲਵਾਰ। ਤੇ ਲੋਕੇਸ਼ਨ ਹੈਗੀ ਹੈ ਜੀ ਪਿੰਡ ਜੋਗੇਵਾਲਾ, ਅ, ਦੇਸੂ ਜੋਧਾ ਰੋਡ, ਰੋਇਲ ਪੈਲਸ ਦੇ ਵਿੱਚ ਇਹ ਪ੍ਰੋਗਰਾਮ ਹੋਣ ਜਾ ਰਿਹਾ। ਤੇ ਵੱਧ ਤੋਂ ਵੱਧ ਭੈਣ ਭਰਾ ਪਹੁੰਚ ਕੇ ਇਸ ਐਗਜੀਬਿਸ਼ਨ ਦੀਆਂ ਰੌਣਕਾਂ ਵਧਾਇਓ। ਧੰਨਵਾਦ ਜੀ।